ਸੇਵਾ ਤਾਂ ਸੇਵਾ ਹੀ ਹੈ ਬਾਈ ਜੀ, ਭਾਵੇਂ ਕੋਈ ਉੱਥੇ ਬੁੱਕ ਮਿੱਟੀ ਦਾ ਲੈ ਕੇ ਜਾਂਦਾ, ਬੇਸ਼ੱਕ ਉਹ ਆਪਦੀ ਕਿਰਤ ਦੀ ਕਮਾਈ ਲੈ ਕੇ ਜਾਂਦਾ।
ਹਾਂ
ਮੈਂ ਕਿਹਾ ਬਾਈ ਵੀ ਕੀ ਲੋੜ ਆ ਤੁਹਾਨੂੰ?
ਹਾਂ ਹਾਂ
ਕਹਿੰਦੇ ਬਾਈ ਵੀ ਦੋ ਟਰਾਲੀਆਂ ਮਿੱਟੀ ਦੀਆਂ ਜਿਹੜੀਆਂ ਆਉਂਦੀਆਂ ਲੈ ਕੇ ਆ। ਮੈਂ ਕਿਹਾ ਹੈ ਤਾਂ ਮੇਰੇ ਕੋਲੇ ਦੋ ਟਰੈਕਟਰ ਹੀ ਅੱਜ, ਐਵੇਂ ਕਹਦੇ ਆ।
ਹਾਂ
ਕਹਿੰਦੇ ਬਾਈ ਦੋ ਹੀ ਸਾਨੂੰ ਤਾਂ ਸਵਾ ਲੱਖ ਖਰਗੇ ਆ।
ਸਾਡੇ ਆਪ ਦੇ ਪੰਜਾਬੀ ਆ ਉਹ।
ਹਾਂ
ਕੱਲ ਨੂੰ ਮਾਲਵੇ ਏਰੀਏ 'ਚ ਵੀ ਇਹ ਚੀਜ਼ ਹੋ ਸਕਦੀ ਆ। ਬਸ ਸਾਡੀ ਕੌਮ ਕਰਕੇ ਅਸੀਂ ਚੱਲੇ ਆ, ਜਿੰਨਾ ਸੰਯੋਗ ਉਹਨਾਂ ਦੇਣ ਚੱਲੇ।
ਹਾਂ
ਬਾਕੀ ਸਾਡੇ ਪਿੰਡ ਬਾਈ ਮਿੱਟੀ ਪਈ ਵੀ ਬਹੁਤ ਆ, ਸਾਨੂੰ ਲੋੜ ਪਈ ਅਸੀਂ ਸਾਰੀ ਢੋ ਦਾਂਗੇ।
ਹਾਂ।
ਪੰਜਾਬੀ ਪੰਜਾਬ ਦੇ ਨਾਲ ਨਾ ਖੜਨਗੇ ਤਾਂ ਹੋਰ ਕੀ ਨਾਲ? ਹੋਰ ਕਿਸੇ ਸਟੇਟ 'ਚੋਂ ਵੇਖ ਲਿਓ ਤੁਸੀਂ ਵੀ, ਜੇ ਸਟੇਟ ਦੇ ਵਿੱਚੋਂ ਕਿਸੇ 'ਚੋਂ ਆਪਣੇ ਲਈ ਸੇਵਾ ਦੇ ਲਈ ਕੋਈ ਬੰਦਾ ਆ ਜੇ, ਤੇ ਪੰਜਾਬੀ ਉਹ ਉਹੋ ਜਿਹੀ ਕੌਮ ਹੈ, ਜੁਝਾਰੂ ਕੌਮ ਹੈ, ਜਿਹੜੀ ਹਰ ਇੱਕ ਸਟੇਟ ਜਾ ਕੇ ਖੜਦੀ। ਜਦੋਂ ਦੂਜੀਆਂ ਸਟੇਟਾਂ ਦੇ ਵਿੱਚ ਕਦੇ ਵੀ ਕਿਸੇ ਸਟੇਟ ਦੇ ਵਿੱਚ ਕੋਈ ਮਸਲਾ ਖੜਾ ਹੁੰਦਾ ਨਾ, ਤੇ ਪੰਜਾਬੀਆਂ ਨੇ ਜਾ ਕੇ ਲੰਗਰ ਲਾਏ, ਕਿਸੇ ਨੇ ਕੋਈ ਪਸ਼ੂ ਦਿੱਤੇ, ਕਿਸੇ ਨੇ ਕੋਈ ਮਤਲਬ ਘਰ ਪਾਏ। ਜੇ ਪੰਜਾਬੀਆਂ ਦੀ ਸਿਫਤ ਆ ਜਾਂ ਪੰਜਾਬੀਆਂ ਦੀ ਚੜ੍ਹਾਈ ਆ ਤੇ ਇਸੇ ਚੀਜ਼ ਕਰਕੇ ਆ।
ਜੇ ਅਸੀਂ ਇਰਾਨ ਇਰਾਕ ਜਾ ਕੇ ਲੰਗਰ ਲਗਾ ਸਕਦੇ ਹਾਂ ਜੀ, ਤੇ ਇੱਥੇ ਕਿਹੜੀ ਗੱਲ ਹੈਗੀ ਆ? ਇਹ ਤਾਂ ਪੰਜਾਬ ਆ, ਆਪਣੇ ਪੰਜਾਬੀ ਭਰਾ ਹੈਗੇ ਆ ਸਾਰੇ।
ਪੰਜਾਬ ਤੇ ਆਫਤਾਂ ਹੀ ਖੱਲਾ ਖੜਾ ਕੱਲਾ ਪੰਜਾਬ ਹੀ ਆ ਪੰਜਾਬ ਨਾਲ।
ਪੰਜਾਬ ਨਾਲ ਪੰਜਾਬ ਹੀ ਖੜਾ, ਇਹ ਗੱਲ ਸਹੀ ਹੈਗੀ।
ਪੰਜਾਬੀ ਕੌਮ ਹੀ ਐਸੀ, ਅਸੀਂ ਪੰਜਾਬੀਆਂ ਨੂੰ ਇੰਨਾ, ਅਸੀਂ ਆਪਸੇ ਸਾਡਾ ਪਿਆਰ ਹੀ ਇੰਨਾ, ਅਸੀਂ ਆਪਦੀ ਆਪ ਚੱਲੇ ਆ, ਕੋਈ ਆਏ ਨਹੀਂ ਵੀ ਸਾਨੂੰ ਉੱਥੇ ਕੋਈ ਆਏ ਆ ਸਾਨੂੰ ਜਾਣ ਪਛਾਣ ਆ।
ਇਸ ਵੇਲੇ ਪੰਜਾਬ ਹੜ੍ਹਾਂ ਦੇ ਨਾਲ ਜੂਝ ਰਿਹਾ, ਪਰ ਪੰਜਾਬੀ ਜਿਹੜੇ ਨੇ, ਕਿਉਂਕਿ ਪੰਜਾਬ ਜਦੋਂ ਵੀ ਕਿਸੇ ਤੇ ਆਫਤ ਪੈਂਦੀ ਆ ਤਾਂ ਪੰਜਾਬ ਜਿਹੜਾ ਖੁਦ ਖੜਦਾ, ਪੰਜਾਬ ਅੱਗੇ ਜਾ ਕੇ ਖੜਦਾ ਆ। ਪਰ ਅੱਜ ਪੰਜਾਬ ਦੇ ਨਾਲ ਕੌਣ ਖੜਾ? ਪੰਜਾਬ ਦੇ ਨਾਲ ਖੁਦ ਪੰਜਾਬੀ ਆਪ ਖੜੇ ਨੇ। ਹਰ ਚੀਜ਼ ਦੀ ਸੇਵਾ ਜਿਹੜੀ ਆ ਉਹ ਹੋ ਰਹੀ ਆ। ਅਸੀਂ ਇਸ ਵੇਲੇ ਹਰੀਕੇ ਦੀ ਸਾਈਡ ਲੰਘ ਰਹੇ ਸੀ ਤਾਂ ਬਾਈ ਹੋਰੇ ਇੱਕ ਵੱਖਰੀ ਸੇਵਾ ਉਹ ਲੈ ਕੇ ਚੱਲੇ ਨੇ ਕਿ ਉਹਨਾਂ ਦੇ ਵੱਲੋਂ ਮਿੱਟੀ ਆਪਣੇ ਏਰੀਆ ਦੇ ਵਿੱਚੋਂ ਲਿਜਾ ਕੇ ਮਿੱਟੀ ਤੇ ਨਾਲ ਨਾਲ ਗੱਟੇ ਜਿਹੜੇ ਆ ਉਹ ਲਿਜਾਏ ਜਾ ਰਹੇ ਨੇ। ਦੋ ਟਰੈਕਟਰ ਟਰਾਲੀਆਂ ਨੇ, ਬਾਈ ਹੋਰੇ ਵੀ ਸਾਡੇ ਨਾਲ ਨੇ, ਗੱਲਬਾਤ ਜਿਹੜੀ ਹੈਗੀ ਉਹ ਕਰਾਂਗੇ, ਕਿਉਂਕਿ ਹਰ ਚੀਜ਼ ਦੀ ਜ਼ਰੂਰਤ ਜਿਹੜੀ ਆ ਉੱਥੇ, ਹਰ ਚੀਜ਼ ਦੀ ਜ਼ਰੂਰਤ ਆ। ਮੈਨੂੰ ਲੱਗਦਾ ਇਹਨਾਂ ਚੀਜ਼ਾਂ ਦੀ ਜ਼ਰੂਰਤ ਸਭ ਤੋਂ ਵੱਧ ਆ, ਕਿਉਂਕਿ ਜਿਸ ਦੇ ਕਰਕੇ ਇਹ ਤਬਾਹੀ ਹੋਈ ਆ, ਤਾਂ ਜੋ ਉਹਨਾਂ ਬੰਨਾਂ ਨੂੰ ਬੰਨਿਆ ਜਾ ਸਕੇ। ਬਾਈ ਹੋਰੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ, ਇਹ ਸੇਵਾ ਤੁਹਾਡੀ ਵੈਸੇ ਦੂਸਰਿਆਂ ਨਾਲੋਂ ਵੱਖਰੀ ਹੈ।
ਦੇਖੋ ਜੀ, ਸੇਵਾ ਤਾਂ ਸੇਵਾ ਹੀ ਹੈ ਬਾਈ ਜੀ, ਭਾਵੇਂ ਕੋਈ ਉੱਥੇ ਬੁੱਕ ਮਿੱਟੀ ਦਾ ਲੈ ਕੇ ਜਾਂਦਾ, ਬੇਸ਼ੱਕ ਉਹ ਆਪਦੀ ਕਿਰਤ ਦੀ ਕਮਾਈ ਲੈ ਕੇ ਜਾਂਦਾ, ਜਾਂ ਕੋਈ ਉੱਥੇ ਚਲੋ ਮੇਰੇ ਵਰਗਾ ਤਾਂ ਟਰੈਕਟਰ ਮਿੱਟੀ ਦਾ ਭਰ ਕੇ ਲਈ ਜਾਂਦਾ, ਤੇ ਕਈ ਬੰਦੇ ਇਹੋ ਜਿਹੇ ਉੱਥੇ ਜਿਹੜੇ ਹੱਥੀਂ ਕੰਮ ਕਰਨ ਲੱਗੇ ਆ, ਗੱਟੇ ਵੀ ਭਰ ਕੇ ਉੱਥੇ ਲਾਉਣੇ ਆ, ਮਿੱਟੀ ਵੀ ਉੱਥੇ ਚੱਕ ਕੇ ਲਿਜਾਣੀ ਆ, ਹਨਾ।
ਹਾਂ ਹਾਂ ਹਾਂ
ਮੈਂ ਇਹ ਨਹੀਂ ਕਿਸੇ ਨੂੰ ਕਹਿੰਦਾ ਵੀ ਮਤਲਬ ਤੁਸੀਂ ਕੋਈ ਚੀਜ਼ ਲੈ ਕੇ ਲੋਕ ਹੀ ਉੱਥੇ ਪਹੁੰਚ ਜਾਣ ਤਾਂ ਬਹੁਤ ਵੱਡੀ ਗੱਲ ਆ, ਪਰ ਕਈ ਬੰਦੇ ਇਹੋ ਜਿਹੇ ਆ ਜਿਹੜੇ ਮਤਲਬ ਘਰੇ ਬੈਠੇ ਹੀ ਆਪਦੀਆਂ ਗੱਲਾਂ ਸੁਣਾਈ ਜਾਂਦੇ ਆ ਵੀ ਯਾਰ ਉਹ ਫਲਾਨੇ ਨੇ, ਜਾਂ ਮਾਨ ਸਾਹਿਬ ਦੀ ਗੱਲ ਕਰਦੇ ਵੀ ਉਹਨਾਂ ਨੇ ਹੈਲੀਕਾਪਟਰ ਦੇਤਾ, ਜਾਂ ਇੱਥੇ ਉਹ ਬਾਜਵਾ ਸਾਹਿਬ ਆਏ ਸੀਗੇ, ਉਹ ਇੱਕ ਟਰੈਕਟਰ ਜਾਂ ਵੱਖਰਾ ਜਿਹਾ ਲੈ ਕੇ ਆਏ ਸੀਗੇ, ਉਹਨੇ ਉਹਦੇ ਵਿੱਚ ਗੇੜੇ ਕੱਢਤੇ।
ਹਾਂ ਹਾਂ ਹੂੰ ਹੂੰ ਹਾਂ ਹਾਂ ਹਾਂ
ਤੇ ਮੈਂ ਆਪਦੇ ਲੀਡਰਾਂ 'ਚੋਂ ਜੇ ਗੱਲ ਕਰਾਂ, ਸਭ ਤੋਂ ਸਾਰੇ ਚਿੱਟੇ ਕੁੜਤੇ ਪਜਾਮੇ ਪਾ ਕੇ ਆਉਂਦੇ ਆ ਬਾਈ।
ਹਾਂ
ਜੇ ਹਰ ਇੱਕ ਬੰਦਾ ਉਹਦੀ ਆਪਦੀ ਜਿੰਨੇ ਕੁ ਜੋਗਾ ਹੈਗਾ ਉੱਥੇ ਹੱਥੀਂ ਸੇਵਾ ਕਰ ਲੈਣਾ, ਉਹ ਵੀ ਬਹੁਤ ਆ।
ਹੂੰ ਹੂੰ
ਤੇ ਇੱਕੋ ਇੱਕ ਲੀਡਰ ਆ ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਲਾਲਜੀਤ ਭੁੱਲਰ ਆ, ਜਿਹੜਾ ਸਿਰ ਤੇ ਆਪਦੇ ਗੱਟੇ ਢੋਂਦਾ ਮੈਂ ਵੇਖਿਆ, ਤੇ ਨਹੀਂ ਤਾਂ ਸਾਰੇ ਬਾਈ ਚਿੱਟੇ ਕੁੜਤੇ ਪਜਾਮੇ ਪਾ ਕੇ ਜਾਣ ਵਾਲੇ ਹੀ ਬੰਦੇ ਆ।
ਹਾਂ ਹਾਂ। ਤੁਸੀਂ ਇਹ ਕਿਵੇਂ ਸੋਚਿਆ ਵੀ ਯਾਰ ਆਹ ਮਿੱਟੀ ਲਿਜਾਈ ਜਾਵੇ, ਗੱਟੇ ਲਿਜਾਏ ਜਾਣ?
ਅਸਲ 'ਚ ਬਾਈ ਜੀ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਸਹੀ ਮਾਇਨੇ 'ਚ ਤਾਂ ਵੀ ਬਾਈ ਜੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ ਜਿਹੜੀ ਅਸੀਂ ਲੈ ਕੇ ਆ ਸਕਦੇ ਹਾਂ।
ਹਾਂ ਹਾਂ ਹਾਂ
ਵੇਖੋ, ਜ਼ਰੂਰੀ ਨਹੀਂ ਵੀ ਪਾਣੀ ਜਦੋਂ ਰੁਕੂਗਾ ਬੰਨ ਉਦੋਂ ਹੀ ਲਾਇਆ ਜਾਵੇ, ਕੁਛ ਨਾ ਕੁਛ ਬੰਨ ਹੁਣ ਪੂਰਿਆ ਜਾਊਗਾ ਤੇ ਕੁਛ ਇਹ ਹੋ ਜਾਊਗਾ ਜਦੋਂ ਥੋੜਾ ਬਹੁਤਾ ਪਾਣੀ ਲੰਘਦਾ ਹੋਇਆ ਉਦੋਂ ਰੁਕ ਜਾਊਗਾ।
ਹਾਂ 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 ਹਾਂ
ਇਹ ਜਿਹੜੇ ਪਾਣੀ ਦੇ ਮਿੱਟੀ ਦੇ ਗੱਟੇ ਅਸੀਂ ਲੈ ਕੇ ਚੱਲੇ ਆ ਪਾਣੀ ਰੋਕਣ ਵਾਸਤੇ ਤੇ ਉਹਦੇ ਵਾਸਤੇ ਲੈ ਕੇ ਚੱਲੇ ਆ।
ਹਾਂ
ਜੇ ਅਸੀਂ ਪਹਿਲਾ ਗੇੜਾ ਹੀ ਲਾਉਣ ਚੱਲੇ ਆ, ਸੋਚਿਆ ਤਾਂ ਇਹ ਸੀ ਵੀ ਉੱਥੇ ਜਾ ਕੇ ਅਸੀਂ ਲੰਗਰ ਲਾਵਾਂਗੇ ਰੋਟੀਆਂ ਦਾ, ਵੀ ਉੱਥੇ ਗਰਮ ਰੋਟੀ ਖਵਾਈ ਜਾਵੇ ਜਿਹੜੇ ਲੋਕ ਆਉਂਦੇ ਹੈਗੇ ਆ।
ਹਾਂ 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 ਹਾਂ
ਪਰ ਜਦੋਂ ਮੈਂ ਪੁੱਛਿਆ ਉੱਥੇ ਕਹਿੰਦੇ ਵੀ ਲੰਗਰ ਬਹੁਤ ਪਹੁੰਚੀ ਜਾਂਦਾ, ਜੇ ਕਈ ਜਗ੍ਹਾ ਇਹੋ ਜਿਹੀਆਂ ਵੀ ਹੈਗੀਆਂ ਵੀ ਸਾਰੇ ਥਾਂ ਨਹੀਂ ਵੀ ਪਹੁੰਚਦਾ ਹੋਣਾ, ਕਿਉਂਕਿ ਏਰੀਆ ਬਹੁਤ ਆ ਨਾ।
ਹਾਂ ਬਿਲਕੁਲ ਬਿਲਕੁਲ, ਪਰ ਉਹ ਸੇਵਾ ਹਰ ਕੋਈ ਲਈ ਜਾਂਦਾ।
ਹਾਂ ਵੀ ਏਰੀਆ ਵੀ ਬਹੁਤ ਲੰਬਾ ਹੈ, ਆਪਾਂ ਐਵੇਂ ਕਹੀਏ ਹਨਾ।
ਹਾਂ ਹਾਂ ਬਿਲਕੁਲ।
ਉਸ ਤਰੀਕੇ ਦੇ ਨਾਲ ਜਿੰਨੇ ਬੰਦੇ ਮਤਲਬ ਬੈਠੇ ਕਮੈਂਟ ਕਰਦੇ ਆ, ਮੈਂ ਸਾਰਿਆਂ ਨੂੰ ਹੀ ਅਪੀਲ ਕਰਦਾ ਵੀ ਜੇ ਚੱਲ ਹੋਰ ਨਹੀਂ ਤਾਂ ਬੱਸਾਂ ਤੇ ਜਾ ਕੇ ਜਾਂ ਉਹਦਾ ਟਰੈਕਟਰ ਲੈ ਕੇ ਜਾਂ ਸਾਧਨ ਲਿਜਾ ਕੇ ਕੋਈ ਇੱਕ ਦੋ ਦਿਨ ਉੱਥੇ ਜ਼ਰੂਰ ਸੇਵਾ ਕਰੋ।
ਅੱਛਾ, ਕਿੰਨੇ ਤੁਸੀਂ ਹੁਣ ਅੱਜ ਜਿਵੇਂ ਤੁਸੀਂ ਸ਼ੁਰੂਆਤ ਕੀਤੀ ਆ, ਕਿੰਨਿਆਂ ਦੇ ਵੀ ਕਿੰਨੀਆਂ ਟਰਾਲੀਆਂ ਲੈ ਕੇ ਜਾਣੀਆਂ ਉੱਥੇ ਭਰ ਕੇ?
ਟਰਾਲੀਆਂ ਤਾਂ ਵੇਖੋ ਬਾਈ ਜੀ, ਮੈਂ ਤਾਂ ਸੋਚਿਆ ਸੀ ਵੀ ਹੱਥੀਂ ਕਿਰਤ ਕਰ ਆਊਂਗਾ, ਜੇ ਮੈਂ ਆਪ ਕਿਸੇ ਜੋਗਾ ਹੈ ਨਹੀਂ ਨਾ ਤੇ ਉੱਥੇ ਗੱਟੇ ਲਵਾ ਦੂੰਗਾ ਜਾ ਕੇ ਚਾਰ, ਠੀਕ ਆ।
ਹਾਂ ਹਾਂ
ਪਰ ਮੇਰੇ ਪਿੰਡ ਦਿਆਂ ਨੇ, ਮੇਰੇ ਨਗਰ ਰਾਮਿਆਣੇ ਦਿਆਂ ਨੇ, ਜਿੰਨਿਆਂ ਨੇ ਐਵੇਂ ਕਹੀਏ ਕਿਹਾ ਵੀ ਆਪਾਂ ਯਾਰ ਕੁਛ ਨਾ ਕੁਛ ਲੈ ਵੀ ਚੱਲ ਗਏ, ਉਹ ਰੁਪਈਏ ਵੀ ਦੇਈ ਜਾਂਦੇ ਆ।
ਹਾਂ ਹਾਂ ਹੂੰ
ਜਿੰਨਾ ਚਿਰ ਲੋਕਾਂ ਦਾ ਸਾਥ ਮਿਲੀ ਜਾਊਗਾ, ਟਰੈਕਟਰ ਦੋਨੇ ਹੀ ਮੇਰੇ ਆ ਤੇ ਜਿਹੜਾ ਤੇਲ ਹੈ ਇਹ ਪਿੰਡ ਵਾਲਿਆਂ ਦਾ, ਤੇ ਅਸੀਂ ਆਪਦੇ ਨਾਲ ਸਹਿਯੋਗ ਨਾਲ ਜਿੰਨੇ ਦਿਨ ਲਈ ਆਏ, ਪਿੰਡ ਮਿੱਟੀ ਵਾਧੂ ਪਈ ਆ ਸਾਡੇ ਤੇ ਭਰ ਕੇ ਲਿਆਇਆ ਕਰਾਂਗੇ।
ਹੂੰ ਅੱਛਾ ਹਾਂ, ਪਰ ਯਾਰ ਉਹ ਪੰਜਾਬੀ ਤਕੜੇ ਆ ਹਨਾ, ਕਿਉਂ ਆਪਦਿਆਂ ਤੇ ਆਫਤ ਪਈ ਤਾਂ ਮਤਲਬ ਅਖੀਰ ਨੂੰ, ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਆ ਵੀ ਜਿੱਥੇ ਵੀ ਆਫਤ ਪੈਂਦੀ ਆ ਪੰਜਾਬੀ ਖੜਦੇ ਆ, ਪਰ ਅੱਜ ਪੰਜਾਬ ਦੇ ਨਾਲ ਇਕੱਲਾ ਪੰਜਾਬ ਹੀ ਖੜਾ।
ਵੇਖੋ ਬਾਈ, ਸਾਡੇ ਪੰਜਾਬੀ ਇੱਕ ਇਹੋ ਜਿਹੀ ਕੌਮ ਹੈ ਜਿਹੜੇ ਹਾਰਦੇ ਹੋਏ ਵੀ ਹਾਰਦੇ ਨਹੀਂ, ਕਿਉਂਕਿ ਜਦੋਂ ਦੂਜੀਆਂ ਸਟੇਟਾਂ ਦੇ ਵਿੱਚ ਕਦੇ ਵੀ ਕਿਸੇ ਸਟੇਟ ਦੇ ਵਿੱਚ ਕੋਈ ਮਸਲਾ ਖੜਾ ਹੁੰਦਾ ਨਾ, ਤੇ ਪੰਜਾਬੀਆਂ ਨੇ ਜਾ ਕੇ ਲੰਗਰ ਲਾਏ, ਕਿਸੇ ਨੇ ਕੋਈ ਪਸ਼ੂ ਦਿੱਤੇ, ਕਿਸੇ ਨੇ ਕੋਈ ਮਤਲਬ ਘਰ ਪਾਏ।
ਹਾਂ
ਜੇ ਪੰਜਾਬੀਆਂ ਦੀ ਸਿਫਤ ਆ ਜਾਂ ਪੰਜਾਬੀਆਂ ਦੀ ਚੜ੍ਹਾਈ ਆ ਤੇ ਇਸੇ ਚੀਜ਼ ਕਰਕੇ ਹੈ।
ਹਾਂ
ਤੇ ਅੱਜ ਪੰਜਾਬ ਦੇ ਆਫਤ ਪੰਜਾਬ ਤੇ ਆਈ ਹੈ ਤੇ ਮੈਨੂੰ ਲੱਗਦਾ ਵੀ ਪੰਜਾਬੀ ਪੰਜਾਬ ਪੰਜਾਬ ਦੇ ਨਾਲ ਨਾ ਖੜਨਗੇ ਤਾਂ ਹੋਰ ਕੀ ਨਾਲ?
ਹਾਂ
ਹੋਰ ਕਿਸੇ ਸਟੇਟ 'ਚੋਂ ਵੇਖ ਲਿਓ ਤੁਸੀਂ ਵੀ, ਜੇ ਸਟੇਟ ਦੇ ਵਿੱਚੋਂ ਕਿਸੇ 'ਚੋਂ ਆਪਣੇ ਲਈ ਸੇਵਾ ਦੇ ਲਈ ਕੋਈ ਬੰਦਾ ਆ ਜੇ ਤਾਂ।
ਹਾਂ
ਤੇ ਪੰਜਾਬੀ ਉਹ ਉਹੋ ਜਿਹੀ ਕੌਮ ਹੈ, ਜੁਝਾਰੂ ਕੌਮ ਹੈ ਜਿਹੜੀ ਹਰ ਇੱਕ ਸਟੇਟ ਜਾ ਕੇ ਖੜਦੀ ਹੈ।
ਹਾਂ ਪਰ ਇੱਕ ਹੋਰ ਵੀ ਗੱਲ ਆ, ਮਤਲਬ ਹੁਣ ਜਿਹੜੇ ਏਰੀਏ ਤੁਸੀਂ ਟਰੈਕਟਰ ਲੈ ਕੇ ਚੱਲੇ ਹੋ ਇਹਨਾਂ ਨਾਲ ਊਂ ਤਾਂ ਬੈਠਾ ਤੁਹਾਡਾ ਕੋਈ ਵਾਹ ਵਾਸਤਾ ਵੀ ਨਹੀਂ ਹੋਣਾ, ਪਰ ਤੁਸੀਂ ਚੱਲੇ ਹੋ ਬਈ ਨਹੀਂ ਯਾਰ ਸਾਡਿਆਂ ਤੇ ਆਫਤ ਆਈ ਆ।
ਨਾ ਉਹ ਆਪਦੇ ਸਮਝ ਕੇ ਚੱਲੇ ਆ ਜੀ। ਪਿਛਲੀ ਵਾਰ ਵੀ ਜਦੋਂ ਸੀ ਮੈਂ ਉਦੋਂ ਦੋ ਟਰੱਕ ਟਰੈਕਟਰ ਜਿਹੜੇ ਸੀਗੇ ਉਦੋਂ ਚਾਰੇ ਦੇ ਪਸ਼ੂਆਂ ਵਾਸਤੇ ਲਾ ਕੇ ਆਇਆ ਸੀਗਾ, ਤੇ ਉਸੇ ਜਗ੍ਹਾ ਦੀ ਐਨਕੀ ਮੈਂ ਫੇਰ ਫੋਨ ਕੀਤਾ ਸੀ, ਮੈਂ ਕਿਹਾ ਬਾਈ ਵੀ ਕੀ ਲੋੜ ਆ ਤੁਹਾਨੂੰ, ਵੀ ਅਸੀਂ ਅਗਲੀ ਵਾਰ ਚਾਰਾ ਲਾ ਕੇ ਗਏ ਸੀ ਤੇ ਹੁਣ ਤੁਹਾਨੂੰ ਕੀ ਲੈ ਕੇ ਆਈਏ।
ਹਾਂ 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 ਹਾਂ
ਮੈਂ ਕਿਹਾ ਹੈ ਤਾਂ ਮੇਰੇ ਕੋਲੇ ਦੋ ਟਰੈਕਟਰ ਹੀ ਅੱਜ, ਐਵੇਂ ਕਹਦੇ ਆ।
ਹਾਂ
ਕਹਿੰਦੇ ਬਾਈ ਦੋ ਹੀ ਸਾਨੂੰ ਤਾਂ ਸਵਾ ਲੱਖ ਖਰ ਗਏ ਆ, ਤੇ ਤੁਸੀਂ ਵੀ ਦੋ ਟਰਾਲੀਆਂ ਮਿੱਟੀ ਦੀਆਂ ਜਿਹੜੀਆਂ ਆਉਂਦੀਆਂ ਲੈ ਕੇ ਆ ਜਾਓ।
ਹਾਂ ਪਰ ਇਹ ਵੀ ਗੱਲ ਵੱਡੀ ਆ ਨਾ ਕਿ ਆਪਦੇ ਭਾਈਚਾਰੇ ਦੀ ਵੀ ਪਤਾ ਯਾਰ ਸਾਡੇ ਵਾਲ ਨੇ ਕਿੱਥੋਂ ਕਿੱਥੋਂ ਨਾ ਕਿੱਥੋਂ ਆ ਜਾਣਾ, ਤੇ ਮਤਲਬ ਇਹ ਵੀ ਪਤਾ ਵੀ ਜੇ ਕਿਤੇ ਕੱਲ ਨੂੰ ਆਫਤ ਆਪਣੇ ਵਾਲੇ ਇੱਧਰਲੇ ਏਰੀਏ ਚ ਆਉਂਦੀ ਆ ਤੇ ਇੱਥੋਂ ਆ ਜਾਣਗੇ ਮਾਝੇ ਵਾਲੇ।
ਬਾਈ ਫਰੀਦਕੋਟ ਵਾਲੇ ਜਿੰਨੇ ਆ, ਠੀਕ ਆ, ਮੈਨੂੰ ਲੱਗਦੀ ਇਹ ਜ਼ਿਲ੍ਹੇ ਵਾਲਿਆਂ ਨੇ ਤਾਂ ਅੱਜ ਤੱਕ ਇਹੋ ਜਿਹਾ ਕੋਈ ਕਸ਼ਟ ਵੇਖਿਆ ਹੀ ਨਹੀਂ।
ਹਾਂ
ਗੜੇਮਾਰੀ ਸੀਗੀ ਪਿਛਲੀ ਵਾਰੀ ਆ ਗਈ ਜਿਹੜੀ ਕੁਦਰਤ ਦੀ ਮਾਰ ਸੀਗੀ, ਪਰ ਜੇ ਆਪਾਂ ਉਧਰਲੇ ਏਰੀਏ ਨੂੰ ਵੇਖ ਲਈਏ ਤਾਂ ਹਰ ਸਾਲ ਇਸ ਕੰਮ ਦੇ ਵਿੱਚ ਜਾਂਦੇ ਆ।
ਹਾਂ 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 ਹਾਂ।
ਉਹ ਬੰਦੇ ਧੰਨ ਹੈ ਜਿਹੜੇ ਬੰਦੇ ਕੁਛ ਨਾ ਕੁਛ ਮਤਲਬ ਫੇਰ ਵੀ ਕਰੀ ਜਾਂਦੇ ਆ, ਆਪਦੇ ਬਾਲ ਬੱਚੇ ਪਾਲੀ ਜਾਂਦੇ ਆ, ਆਪਦਾ ਹੋਰ ਜੋ ਆਪਦਾ ਜੂਨ ਗੁਜ਼ਾਰਾ ਵਧੀਆ ਤਰੀਕੇ ਨਾਲ ਕਰਦੇ ਆ ਤੇ ਬੰਦੇ ਵੀ ਵਧੀਆ।
ਹਾਂ, ਪਰ ਫਿਰ ਵੀ ਇੱਕ ਗੱਲ ਆ ਬਾਈ, ਤੁਸੀਂ ਹੋ ਸਕਦਾ ਪਹਿਲਾਂ ਵੀ ਦੇਖਿਆ ਹੋਵੇ ਬੰਦਿਆਂ ਤੇ ਐਡੀ ਆਫਤ ਆਈ ਆ, ਪਰ ਫਿਰ ਵੀ ਹੱਸ ਕੇ ਸਹਾਰ ਰਹੇ ਆ।
ਬਾਈ ਉਹ ਤਾਂ ਜਿਹੜੇ ਲੋਕ ਜਾਂਦੇ ਆ, ਤੁਸੀਂ ਦੱਸੋ ਭਾਈ ਰੋਟੀ ਪਾਣੀ ਖਾਣਾ ਹੈ, ਚਾਹ ਪਾਣੀ ਪੀਣਾ ਹੈ, ਉਹ ਤਾਂ ਸਾਡੇ ਬੰਦਿਆਂ ਨੂੰ ਪੁੱਛਦੇ ਆ ਸਮਾਂ ਦੀ, ਕਿਤੇ ਨਾ ਕਿਤੇ ਉਹ ਚੱਲ ਕਰੀ ਜਾਂਦੇ ਆ ਨਾ ਕੁਛ ਨਾ ਕੁਛ ਹੈ ਉਹਨਾਂ ਕੋਲੇ, ਫੇਰ ਹੀ ਪੁੱਛਦੇ ਆ।
ਹਾਂ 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 ਹਾਂ
ਬੰਦੇ ਇਮਾਨਦਾਰ ਵੀ ਬਹੁਤ ਪਏ ਆ ਤੇ ਬਾਈ ਲੋਟੂ ਟੋਲੇ ਵੀ ਬਹੁਤ ਪਏ ਆ।
ਹਾਂ
ਜੇ ਇਮਾਨਦਾਰਾਂ ਦੇ ਉੱਤੇ ਜਿਹੜੀ ਆ ਇਹ ਸੰਸਾਰ ਆ ਜਿਹੜਾ ਖੜਾ, ਤੇ ਲੋਟੂ ਟੋਲਿਆਂ ਨੇ ਵੀ ਆਪਦਾ ਕੰਮ ਕਰਨਾ।
ਹਾਂ
ਹਰ ਇੱਕ ਬੰਦੇ ਦੀ ਉੱਤੋਂ ਭਗਵਾਨ ਵੱਲੋਂ, ਰੱਬ ਵੱਲੋਂ ਇੱਕ ਡਿਊਟੀ ਲੱਗੀ ਆ, ਫਿਲਮ ਦਾ ਕਿਰਦਾਰ ਆ ਜਿਹੜਾ ਆਪਦਾ ਪੂਰਾ ਕਿਰਦਾਰ ਨਿਭਾ ਕੇ ਜਾਂਦਾ।
ਹਾਂ, ਡਿਊਟੀ ਲੱਗੀ ਕਰਨਾ। ਕਿਉਂ ਬਾਈ ਫਿਰ ਆਪਦਾ ਕੰਮ ਛੱਡ ਕੇ ਚੱਲੇ ਹੋ ਯਾਰ?
ਹਾਂ ਬਾਈ, ਹਾਂ ਬਾਈ, ਆਪਦਾ ਕੰਮ ਛੱਡ ਕੇ ਚੱਲੇ ਆ ਬਾਈ।
ਹੈਂ?
ਜਾਣਾ ਵੀ ਸਾਡਾ ਬਣਦਾ ਯਾਰ ਉੱਥੇ, ਕਿਉਂਕਿ ਸਾਡੇ ਆਪ ਦੇ ਪੰਜਾਬੀ ਆ ਉਹ।
ਹਾਂ ਹਾਂ
ਕੱਲ੍ਹ ਨੂੰ ਮਾਲਵੇ ਏਰੀਏ 'ਚ ਵੀ ਇਹ ਚੀਜ਼ ਹੋ ਸਕਦੀ ਆ, ਤੇ ਉਹਦੇ ਕਰਕੇ ਅਸੀਂ ਸੇਵਾ ਲੈ ਕੇ ਚੱਲੇ ਆ ਜਿੰਨੇ ਜੋਗੇ ਆ।
ਹਾਂ,
ਪਿੰਡ ਦਾ ਸਾਡੇ ਦਾ ਬਹੁਤ ਸੰਯੋਗ ਆ।
ਇਹ ਸੋਚਿਆ ਵੀ ਫਿਰ ਕਿਉਂ ਨਾ ਯਾਰ ਆਪਾਂ ਮਿੱਟੀ ਦੀ ਵੱਖਰੀ ਮਿੱਟੀ ਦੀ ਸੇਵਾ ਲਈਏ ਜਿਹਦੀ ਸਭ ਤੋਂ ਵੱਧ ਜ਼ਰੂਰਤ ਆ, ਜਿਹਦੇ ਕਰਕੇ ਇਹ ਹੋਇਆ।
ਬਾਕੀ ਸਾਡੇ ਪਿੰਡ ਬਾਈ ਮਿੱਟੀ ਪਈ ਵੀ ਬਹੁਤ ਆ, ਸਾਨੂੰ ਲੋੜ ਪਈ ਅਸੀਂ ਸਾਰੀ ਢੋ ਦਾਂਗੇ।
ਹਾਂ, ਕੀ ਬਾਤ ਹੈ ਬਈ।
ਹਾਂ
ਇਹੀ ਆ ਵੀ ਲੋੜ ਪਈ ਪਿੰਡ ਦੀ ਸਾਰੀ ਮਿੱਟੀ ਢੋ ਦਾਂਗੇ, ਪਰ ਬੰਨ ਬੰਦ ਬੰਦ ਹਾਂ ਹਾਂ, ਜਿਹੜੇ
ਹਾਂ, ਬੰਨ ਬੰਦ ਹੋਣਾ ਚਾਹੀਦਾ, ਉਹ ਆਫਤ ਚੋਂ ਨਿਕਲਣੇ ਚਾਹੀਦੇ ਆ। ਉਹਨਾਂ ਦੀਆਂ ਫਸਲਾਂ ਬਚਣੀਆਂ ਚਾਹੀਦੀਆਂ ਜਾਂ ਕੁਛ ਵੀ ਜਿੰਨਾ ਵੀ ਨੁਕਸਾਨ ਹੋਇਆ ਉਹਨਾਂ ਨੂੰ ਪੂਰਾ ਮਿਲਣਾ ਚਾਹੀਦਾ।
ਇਹ ਵੀ ਤਾਂ ਭਾਈਚਾਰਾ ਭਾਈ, ਜਿਵੇਂ ਬਾਈ ਨਾਲ ਵੀ ਗੱਲ ਕੀਤੀ ਰਾਮੇ ਨੇ ਬਾਈ ਨਾਲ ਵੀ, ਇਹ ਵੀ ਤਾਂ ਭਾਈਚਾਰਕ ਸਾਂਝ ਹੀ ਆ ਵੀ ਸ਼ਾਇਦ ਤੁਹਾਨੂੰ ਊਂ ਭਾਵੇਂ ਨਾ ਜਾਣਦੇ ਹੋ, ਪਰ ਉੱਥੇ ਉਹਨਾਂ ਨੇ ਕਿਹਾ ਵੀ ਨਹੀਂ ਯਾਰ ਸਾਡੇ ਵਾਲਿਆਂ ਤੇ ਆਫਤ ਆਈ ਆ।
ਹਾਂ, ਪੰਜਾਬੀ ਕੌਮ ਹੀ ਐਸੀ, ਅਸੀਂ ਪੰਜਾਬੀਆਂ ਨੂੰ ਇੰਨਾ, ਅਸੀਂ ਆਪਸੇ ਸਾਡਾ ਪਿਆਰ ਹੀ ਇੰਨਾ, ਅਸੀਂ ਆਪਦੀ ਆਪ ਚੱਲੇ ਹਾਂ, ਕੋਈ ਐ ਨਹੀਂ ਵੀ ਸਾਨੂੰ ਉੱਥੇ ਕੋਈ ਆਏ ਆ ਸਾਨੂੰ ਜਾਣ ਪਛਾਣ ਆ, ਬਸ ਸਾਡੀ ਕੌਮ ਕਰਕੇ ਅਸੀਂ ਚੱਲੇ ਆ ਉੱਥੇ।
ਹਾਂ ਹਾਂ
ਉਹਨਾਂ ਤੇ ਆਫਤ ਆਈ, ਇਸ ਕਰਕੇ ਅਸੀਂ ਜਿੰਨਾ ਸੰਯੋਗ ਉਹਨਾਂ ਦੇਣ ਚੱਲੇ।
ਹਾਂ, ਦੇਣ ਚੱਲੇ। ਹਾਂ, ਫਿਰ ਭਾਵੇਂ ਜਿਵੇਂ ਕਹਿੰਦੇ ਨੇ ਬਾਈ ਕਿ ਸਾਡੇ ਪਿੰਡ ਦਾ ਭਾਵੇਂ ਸਾਰਾ ਮਿੱਟੀ ਢੋਣੀ ਪਵੇ, ਉੱਥੇ ਢੋਓਗੇ?
ਹਾਂਜੀ ਹਾਂਜੀ, ਜ਼ਰੂਰ ਢੋਵਾਂਗੇ ਜੀ।
ਹਾਂ ਬਈ, ਉਹ
ਤਨ ਮਨ ਦੇ ਨਾਲ ਜੋ ਕਰਨਾ ਸਾਰਾ ਕਰਾਂਗੇ ਜੀ।
ਨਾਲ ਹੀ ਉਹਨਾਂ ਦੇ। ਹਾਂ, ਇਹ ਵੱਖਰੇ ਇਹਨਾਂ ਦੇ ਨਾਲ ਹੀ ਹੋ ਬਾਈ ਰਾਮਿਆਣ ਤੋਂ? ਅੱਛਾ, ਤੁਹਾਡੇ ਨਾਲ ਹੀ ਆ। ਇਹ ਮੈਂ ਜਿਵੇਂ ਮੈਂ ਰੋਕਿਆ ਬਾਈ ਵਰਗਿਆਂ ਨੂੰ, ਮੈਂ ਇੱਥੇ ਰੋਕਿਆ ਆ, ਤੁਹਾਡੇ ਕੋਲ ਵੀ ਆ ਗਿਆ, ਮੈਂ ਇੱਥੇ ਰੋਕਿਆ ਬਾਈ ਵਰਗਿਆਂ ਨੂੰ, ਮੈਂ ਕਿਹਾ ਵੀ ਤੁਸੀਂ ਵੱਖਰੀ ਸੇਵਾ ਕਰਨ ਚੱਲੇ ਹੋ, ਇਹ ਤਾਂ ਹੋਰ ਤਾਂ ਬਹੁਤ ਕੁਝ ਲਾਈ ਜਾਂਦੇ ਪਰ ਮਿੱਟੀ ਲੱਗਿਆ ਵੱਖਰੀ ਸੇਵਾ।
ਹਾਂਜੀ, ਉੱਥੇ ਲੋੜ ਆ ਨਾ ਜੀ ਮਿੱਟੀ ਦੀ ਵੀ, ਮਿੱਟੀ ਵੀ ਚਾਹੀਦੀ ਆ।
ਹਾਂ
ਟੁੱਟੇ ਜੇ ਬੰਨ੍ਹ ਬੁੰਨ ਟੁੱਟ ਗਏ ਆ, ਉੱਥੇ ਮਿੱਟੀ ਵੀ ਪਾਉਣੀ ਪੈਂਦੀ ਆ ਜੀ।
ਹਾਂ ਹਾਂ
ਇੱਥੇ ਕਹਿ ਕੇ ਬੋਰੀਆਂ ਵੀ ਲਿਆਏ ਆ, ਬੋਰੀਆਂ ਭਰ ਕੇ ਧਰਾਂਗੇ, ਜੋ ਵੀ ਸੇਵਾ ਲੱਗੂ ਲਾਵਾਂਗੇ, ਕਰਾਂਗੇ ਜੀ ਇੱਥੇ।
ਹਾਂ ਹਾਂ ਹਾਂ, ਇਹ ਵੀ ਤਾਂ ਇਹ ਵੀ ਤਾਂ ਮੈਂ ਕਿਹਾ ਭਾਈਚਾਰਕ ਸਾਂਝ ਹੀ ਆ ਨਾ ਫਿਰ ਕਿ ਆਫਤ ਇੱਧਰਲੇ ਪਾਸੇ ਆਈ ਆ ਪਰ ਮਿੱਟੀ ਇੱਧਰਲੇ ਲਿਆ ਲਿਆ ਢੋਈ ਜਾਂਦੇ ਆ ਵੀ ਯਾਰ ਕੋਈ ਗੱਲ ਨਹੀਂ।
ਨਹੀਂ ਦੇਖੋ, ਮੇਨ ਗੱਲ ਤਾਂ ਇਹ ਹੈ, ਜਿਹੜੀ ਆਫਤ ਆ ਜਿਹੜੀ ਇਸ ਵੇਲੇ ਬਹੁਤ ਵੱਡਿਆ, ਇਹ ਕਹਿ ਲਓ ਵੀ ਨੈਸ਼ਨਲ ਡਿਸਾਸਟਰ ਹੀ ਹੈ ਇਹਨੂੰ ਕਹਿੰਦੇ ਆ ਵੀ ਰਾਸ਼ਟਰੀ ਲੈਵਲ 'ਤੇ ਵੈਸੇ ਤਾਂ ਇਹਦਾ ਹੋਣਾ ਚਾਹੀਦਾ ਹੈਗਾ, ਪਰ ਕਿਉਂਕਿ ਪੰਜਾਬ ਆ ਜਿਹੜਾ ਹਮੇਸ਼ਾ ਹੀ ਅਖਾੜਾ ਰਿਹਾ ਹੈਗਾ, ਯੋਧਾਂ ਦਾ ਅਖਾੜਾ ਵੀ ਰਿਹਾ ਹੈਗਾ।
ਹਾਂ ਹੂੰ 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 ਹੂੰ
ਜਿੰਨੇ ਵੀ ਜਿਹੜੇ ਬਾਹਰੋਂ ਆਉਂਦੇ ਸੀ ਸਾਰੇ ਆਪਣੇ ਪੰਜਾਬੀਆਂ ਨਾਲ ਲੜ ਕੇ ਫੇਰ ਇਹ ਅੱਗੇ ਜਾਂਦੇ ਰਹੇ ਹੈਗੇ, ਤੇ ਵੈਸੇ ਲੰਘਣ ਨਹੀਂ ਸੀ ਦਿੰਦੇ।
ਬਿਲਕੁਲ। ਹਾਂ
ਹੁਣ ਇਹ ਜਿਹੜਾ ਪੰਜਾਬੀਆਂ 'ਤੇ ਜਿਹੜਾ ਹੈਗਾ ਇਸ ਵੇਲੇ ਸਭ ਤੋਂ ਵੱਡਾ ਮਤਲਬ ਕਿ ਕਰੋਪੀ, ਕੁਦਰਤ ਦੀ ਕਰੋਪੀ ਹੋ ਰਹੀ ਹੈ, ਇੰਨਾ ਪਾਣੀ ਛੱਡਿਆ ਆ ਰਿਹਾ ਹੈਗਾ ਤੇ ਕਿਸੇ ਦੇ ਵੱਸ ਦੀ ਗੱਲ ਤਾਂ ਹੈ ਨਹੀਂ ਗੀ।
ਹਾਂ ਹਾਂ ਹਾਂ
ਪੰਜਾਬ ਸਰਕਾਰ ਨੇ ਸਾਰੇ ਮੰਤਰੀ ਤੇ ਐਮ ਐਲ ਏ ਝੋਕੇ ਹੋਏ ਆ, ਸਾਰੇ ਇਸ ਵਿੱਚ ਲੱਗੇ ਹੋਏ ਆ।
ਹੂੰ
ਭਗਵੰਤ ਮਾਨ ਜੀ ਆਪ ਜਾ ਰਹੇ ਹੈਗੇ ਆ, ਇੱਕ ਇੱਕ ਮਹੀਨੇ ਤਨਖਾਹ ਵੀ ਦਿੱਤੀ ਆ।
ਹੂੰ ਹੂੰ
ਬਾਕੀ ਅਸੀਂ ਆਮ ਆਦਮੀ ਪਾਰਟੀ ਦੇ ਸੱਚੇ ਸੁੱਚੇ ਸਿਪਾਹੀ ਹੈਗੇ ਆ।
ਹੂੰ।
ਅਸੀਂ ਵੀ ਆਪਦਾ ਜਿੰਨਾ ਕੁ ਸਾਡੇ ਕੋਲੇ ਤਿਲ ਫੁੱਲ ਲੈ ਕੇ ਅਸੀਂ ਉੱਥੇ ਪਹੁੰਚ ਰਹੇ ਆ ਤੇ ਸੇਵਾ ਕਰਾਂਗੇ ਜਿੰਨੀ ਵੀ ਹੋ ਸਕੇ।
ਪਰ ਮੈਨੂੰ ਲੱਗਦਾ ਘਾਟ ਤਾਂ ਪੰਜਾਬੀਆਂ ਕੋਲੇ ਕੋਈ ਨਹੀਂ, ਉੱਥੇ ਲੰਗਰ ਇੰਨੇ ਲਾਤੇ ਵੀ ਮਾਰਾਂ ਦੇ ਮਾਰਾਂ ਦੇ ਭੁੱਖਾ ਨਹੀਂ ਮਰਨ ਦਿੰਦੇ ਕਿਸੇ ਨੂੰ।
ਭੁੱਖਾ ਨਹੀਂ ਮਰਨ ਦਿੰਦੇ, ਪਰ ਫਿਰ ਵੀ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨੀ ਜ਼ਰੂਰੀ ਆ ਉਹਨਾਂ ਦੀ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਜਿਹੜਾ ਸਾਡਾ ਹਰੇਕ ਦਾ ਫਰਜ਼ ਬਣਦਾ ਹੈਗਾ ਔਰ ਹਰ ਇੱਕ ਨੂੰ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ, ਮੈਂ ਤਾਂ ਇਹੀ ਕਹੂੰਗਾ ਜੀ।
ਹਾਂ, ਉਹ ਤਾਂ ਉਹ ਵੀ ਫਿਰ ਉਹ ਵੀ ਫਿਰ ਐਸੇ ਨੇ ਕਿ ਹੱਸ ਕੇ ਐਡੀ ਆਫਤ ਆ ਗਈ, ਪਰ ਉਹ ਮਾਝੇ ਵਾਲੇ ਜਿਹੜੇ ਹੱਸ ਚਾਹੇ ਮੱਝ ਜਿਹੜਾ ਵੀ ਏਰੀਆ ਸਾਰਾ ਹੱਸ ਕੇ ਜਰ ਰਹੇ ਆ।
ਉਹ ਚੜ੍ਹਦੇ ਚੜ੍ਹਦੀ ਕਲਾ 'ਚ ਰਹਿਣਾ ਹੈ ਇਹ।
ਉਹਨੂੰ ਪਤਾ ਵੀ ਭਰਾ
ਹਾਂ, ਉਹ ਸਾਰੇ ਸਾਂਝੇ ਕਰਕੇ, ਸਾਂਝ ਕਰਕੇ, ਭਾਈਚਾਰਕ ਸਾਂਝ ਕਰਕੇ ਹੀ ਆ ਨਾ ਜੀ ਜਿਹੜੇ ਚੜ੍ਹਦੀ ਕਲਾ 'ਚ ਹੀ ਆ।
ਚੜ੍ਹਦੀ ਕਲਾ ਚ ਨੇ ਉਹਨੂੰ।
ਜੇ ਅਸੀਂ ਇਰਾਨ ਇਰਾਕ ਜਾ ਕੇ ਲੰਗਰ ਲਗਾ ਸਕਦੇ ਹਾਂ ਜੀ, ਤੇ ਇੱਥੇ ਕਿਹੜੀ ਗੱਲ ਹੈਗੀ ਆ? ਇਹ ਤਾਂ ਪੰਜਾਬ ਆ, ਆਪਣੇ ਪੰਜਾਬੀ ਭਰਾ ਹੈਗੇ ਆ ਸਾਰੇ ਤੇ
ਹਾਂ ਹਾਂ, ਪਰ ਇਹ ਵੀ ਗੱਲ ਆ ਕਿ ਪੰਜਾਬ ਤੇ ਆਫਤਾਂ ਹੀ ਖੱਲਾ ਖੜਾ ਕੱਲਾ ਪੰਜਾਬ ਹੀ ਆ ਪੰਜਾਬ ਨਾਲ।
ਪੰਜਾਬ ਨਾਲ ਪੰਜਾਬ ਹੀ ਖੜਾ, ਇਹ ਗੱਲ ਸਹੀ ਹੈਗੀ ਆ।
ਹਾਂ,
ਵੈਸੇ ਤਾਂ ਇਹ ਇੱਕ ਗੱਲ ਹੋਰ ਵੀ ਆ ਵੀ ਜਦੋਂ ਆਮ ਆਦਮੀ ਆਦਮੀ ਪਾਰਟੀ ਉਹ ਪੰਜਾਬੀ ਜਾਂਦੇ ਆ ਜੀ, ਜਿੱਥੇ ਅਸੀਂ ਜਿੱਥੇ ਹੋਰ ਸਟੇਟਾਂ 'ਚ ਵੀ ਇਲੈਕਸ਼ਨ ਹੁੰਦੀ ਆ, ਪੰਜਾਬੀ ਜਾਂਦੇ ਹੈਗੇ ਆ।
ਹਾਂ,
ਪੰਜਾਬ 'ਚ ਇਲੈਕਸ਼ਨ ਹੁਣ ਫਿਰ ਵੀ ਪੰਜਾਬੀ ਲੜਦੇ ਆ।
ਪੰਜਾਬ ਪੰਜਾਬ ਨਾਲ ਪੰਜਾਬ।
ਇਹ ਪੰਜਾਬ ਇਹਨੂੰ ਪੰਜਾਬ ਦੀ ਮਿੱਟੀ ਇਹੋ ਜਿਹੀ ਹੈ ਜੀ, ਪੰਜਾਬ ਦਾ ਬਸ ਕਹਿ ਲਓ ਵੀ ਪੌਣ ਪਾਣੀ ਇਸ ਤਰ੍ਹਾਂ ਦਾ ਹੈਗਾ ਜੀ।
ਹਾਂ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤਾਂ ਇਹ ਬਾਈ ਹੋਰੇ ਜਿਹੜੇ ਨੇ ਇਹ ਚੱਲੇ ਨੇ, ਟਰਾਲੀਆਂ ਲੈ ਕੇ ਚੱਲੇ ਨੇ। ਕਹਿੰਦੇ ਨੇ ਕਿ ਰਾਮਿਆਂ ਨੇ ਪਿੰਡ ਤੋਂ ਵੀਰ ਹੋਰੇ ਨੇ, ਕਹਿੰਦੇ ਨੇ ਕਿ ਸਾਡੇ ਆਪਦੇ ਲੋਕ ਬਚਣੇ ਚਾਹੀਦੇ ਨੇ, ਸਾਡੇ ਪੰਜਾਬੀ ਜਿਹੜੇ ਆ ਉਹ ਖਾਸ ਕਰ ਬਚਣੇ ਚਾਹੀਦੇ ਨੇ। ਜੇਕਰ ਸਾਡੇ ਪਿੰਡ ਦੀ ਸਾਰੀ ਮਿੱਟੀ ਦੀ ਜ਼ਰੂਰਤ ਵੀ ਪਈ, ਕਹਿੰਦੇ ਯਾਰ ਅਸੀਂ ਸਾਰੀ ਦੀ ਸਾਰੀ ਮਿੱਟੀ ਢੋ ਦਾਂਗੇ, ਪਰ ਬੰਨ ਮਜ਼ਬੂਤ ਹੋਣੇ ਚਾਹੀਦੇ ਨੇ, ਬੰਨ ਪੱਕੇ ਹੋਣੇ ਚਾਹੀਦੇ ਨੇ ਤੇ ਸਾਡੇ ਲੋਕਾਂ ਤੇ ਜਿਹੜੀ ਆਫਤ ਆਈ ਆ ਉਹ ਆਫਤ ਤੋਂ ਸਾਡੇ ਆਮ ਲੋਕ ਜਿਹੜੇ ਆ ਉਹ ਬਚਣੇ ਚਾਹੀਦੇ ਨੇ। ਤਾਂ ਇਹ ਇੱਕ ਵੱਖਰੀ ਸੇਵਾ ਲੈ ਕੇ ਚੱਲੇ, ਤਾਂ ਸੋਚਿਆ ਇਸ ਚੀਜ਼ ਨੂੰ ਕਵਰ ਕਰਕੇ ਤੁਹਾਡੇ ਨਾਲ ਸਾਂਝਾ ਜਿਹੜਾ ਜ਼ਰੂਰ ਕੀਤਾ ਜਾਵੇ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।